ਆਹੋ ਮਿਲ ਗਿਆ ਮਿਲ ਗਿਆ ਰਿਜ਼ਲਟ ਤਾਂ ਮਿਲ ਗਿਆ ਆਇਆ ਆਇਆ ਤੇਰੇ ਛਿੱਤਰ ਪੈਣੇ ਆ ਘਰੇ ਆ ਜਾ ਫਟਾਫਟ। ਸੌ ਲੱਗੇ ਬਾਈ ਗੋਡ ਤੇਰੇ ਨੰਬਰ ਸਭ ਤੋਂ ਘੱਟ ਆ ਤੇਰੇ।
So hey guys welcome back to my channel Aman Cheema vlogs ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਥ I hope ਠੀਕ ਠਾਕ ਹੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਵੀ ਬਿਲਕੁਲ ਠੀਕ ਹੈ। ਸੋ ਗਾਇਸ ਤੁਸੀਂ ਦੇਖ ਰਹੇ ਹੋਵੋਗੇ ਮੇਰੇ ਮੂੰਹ ਤੇ ਨਹੀਂ ਮੁਸਕਰਾਹਟ ਕਿਉਂ ਆ? ਕਿਉਂਕਿ ਉਹ ਕੀ ਕਹਿੰਦੇ ਨੇ ਗਾਇਸ ਮੈਨੂੰ ਕਹਿਣਾ ਨਹੀਂ ਹੁੰਦਾ ਮੁਸਕਰਾਹਟ
ਕੀ ਆ ਮੁਸਕਾਟ? ਮੁਸਕਰਾਹਟ
ਮੁਸਕਰਾਹਟ ਜੋ ਵੀ ਹੈ ਗਾਇਸ ਸੱਚੀ ਸੋਚਦੇ ਹੋਵੋਗੇ ਹਨਾ ਤੇ ਅੱਜ ਪੀਟੀਐਮ ਆ ਸਾਡੀ ਮੇਰੇ ਦਿਲ 'ਚ ਹੋਲ ਪੈ ਰਹੇ ਆ।
ਏ ਓਏ ਇਧਰੋਂ ਮੰਮੀ ਮੰਮੀ ਤਿਆਰ ਹੁੰਦੀ ਆ ਪੀਟੀਐਮ ਲਈ।
ਮੰਮੀ ਨੇ ਲਾਲ ਲਿਪਸਟਿਕ ਲਾਈ ਆ ਦੇਖ ਲਓ ਏਡੇ ਏਡੇ ਕਾਂਟੇ ਪਾਏ ਆ ਦੇਖ ਲਓ
ਆ ਕੇ ਆ ਕੇ ਤੁਹਾਡੇ ਛਿੱਤਰ ਪਰੇਡ ਹੋਣੀ ਆ।
ਨਹੀਂ ਹੋਣੀ। ਮੈਨੂੰ ਪੱਕਾ ਪਤਾ ਮੈਂ ਪਾਸ ਆ।
ਅੱਛਾ।
ਪੱਕਾ ਪਤਾ ਮੈਨੂੰ
ਪੱਕਾ ਪਤਾ। ਗਾਈ ਦੇਖ ਲਓ ਚੈਲੰਜ ਕਰ ਰਹੀ ਹੈ।
ਬਟ ਮੈਨੂੰ ਐਸਐਸਟੀ ਦੇ
ਹੈਲੋ ਗਾਇਸ ਗੁੱਡ ਮਾਰਨਿੰਗ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਸਾਰੇ ਦੇ ਮੈਨੂੰ ਗੁੱਡ ਮਾਰਨਿੰਗ ਬੁਲਾਉਣ ਹੀ ਨਹੀਂ ਦਿੰਦੇ ਗਾਇਸ ਕੀ ਕਰੀਏ?
ਮੈਨੂੰ ਐਸਐਸਟੀ ਦੇ ਮੈਨੂੰ
ਹੁਣ ਅਸੀਂ ਰੈਡੀ ਹੋ ਰਹੇ ਹਾਂ। ਚਾਹ ਪੀ ਕੇ ਫਿਰ ਜਾਂਦੇ ਹਾਂ। ਮੈਂ ਕਿਹਾ ਕੈਮ ਜੇ ਹੋ ਕੇ ਆਉਂਦਿਆਂ ਨੂੰ ਚਾਹ ਚੂ ਪੀ ਕੇ ਉਹ ਤਾਂ ਅਮ, ਰਵਾਂਗੇ ਨਾ ਛਿੱਤਰ ਤਾਂ ਮਾਰ ਮਾਰਨ ਜੋਗੇ ਹੋ ਜਾਊਗੀ ਤੁਹਾਨੂੰ।
ਹਮ, ਤੇ ਚਲੋ ਗਾਇਸ ਦੇਖ ਰਹੇ ਕੀ ਬਣਦਾ ਵਾ। ਸਾਨੂੰ ਆ ਕੇ ਮਿਲਦੇ ਆ ਪੇਰੈਂਟਸ ਮੀਟਿੰਗ ਤੋਂ ਜਾ ਕੇ
ਉਹ ਹਜੇ ਸੁੱਤਾ ਪਿਆ ਵਾ ਦੇਖ ਲਓ।
ਹਾਂ ਉਹ ਸੁੱਤਾ ਪਿਆ ਦੇਖ ਲਓ ਗਾਇਸ।
ਉਹਨੂੰ ਕੋਈ ਪਰਵਾਹ ਨਹੀਂ ਹੈਗੀ।
ਉਹ ਦੇਖ ਲਓ ਉਹ ਤਾਂ ਕੋਈ ਸੁੱਤਾ ਪਿਆ ਉਹ। ਓਏ ਤੂੰ ਫੇਲ ਆ ਪੇਪਰਾਂ ਚੋਂ। ਓਏ ਤੂੰ ਫੇਲ ਆ ਪੇਪਰਾਂ ਚੋਂ।
ਹੂੰ
ਹਾਂਜੀ ਹਰੀ ਵਲੌਗ ਕਿੱਥੇ ਲੱਗੇ ਰਹੇ ਨੇ ਫੇਲ ਹੀ ਹੋਣਾ।
ਨਾ।
ਹੈ?
ਸਕੂਲ ਵਾਲੇ ਵੀ ਪੜ੍ਹਨਾ ਸਿਖਾਉਂਦੇ ਸਕੂਲ ਵਾਲੇ ਕਿਹੜਾ ਪੈਸੇ ਕਮਾਉਣਾ ਸਿਖਾਉਂਦੇ ਆ?
ਸਕੂਲ ਵਾਲਿਓ ਤੁਹਾਨੂੰ ਇੱਕ ਲਾਂਭਾ ਇਹਨਾਂ ਨੂੰ ਪੈਸੇ ਕਮਾਉਣੇ ਸਿਖਾ ਦਿਓ ਕਿਰਪਾ ਕਰਕੇ।
ਹਮ।
ਹੁਣ ਇੱਧਰ ਇੱਧਰ ਬਾਤ ਤਾਂ ਆਓ।
ਹਾਂ ਹਾਂ।
ਜੇ ਮੈਂ ਫੇਲ ਹੋ ਗਿਆ ਮੈਨੂੰ ਕਿਸੇ ਨੇ ਕੁਝ ਕਹਿਣਾ ਨਹੀਂ।
ਹਾਂ। ਕਿਉਂ? ਐਵੇਂ ਧੱਕੇ ਨਹੀਂ ਕੁਛ ਕਹਿਣਾ ਨਹੀਂ।
ਉਰੇ ਉਰੇ ਦੱਸਾਂ ਕਿਉਂ?
ਨਹੀਂ ਮੇਰੇ ਇੱਥੇ ਦੱਸ।
ਤੂੰ ਉਰੇ ਆ।
ਮੈਂ ਇੱਥੇ ਦੱਸ ਮੂੰਹ ਨਾਲ।
ਤੱਤੀ ਖਾਏਂਗਾ ਫਿਰ?
ਕੁੱਤਾ ਹੈ ਤੂੰ।
ਉਰੇ ਆ ਜਾ ਫਿਰ।
ਹਾਂ।
ਜਿਹੜਾ ਨੇੜੇ ਨਾ ਹੋਵੇ ਤੱਤੀ ਖਾਂਦਾ ਹੋਊ ਇਹ
ਹਾਂ। ਮੈਂ ਨਹੀਂ ਕੰਬਲ ਕੁੰਬਲ ਚ ਆਵਾਂਗਾ ਤੇਰੇ ਚ ਮੈਂ ਨਹਾਤੀ ਆ ਮੈਂ ਨਹੀਂ ਤੇਰੇ ਕੰਬਲ ਚ ਵੜਨਾ
ਕੰਬਲ ਕੰਬਲ ਚ ਨਹੀਂ। ਅੱਛਾ ਕੰਬਲ ਚ ਨਹੀਂ ਬਾਹਰ ਜਾਵਾਂ ਇੱਦਾਂ ਹੀ ਕਰਕੇ।
ਹਾਂ।
ਹੁਣ ਤਾਂ ਮੈਂ ਕੰਮ ਦਿੱਤਾ
ਆਹੋ ਬਸ ਕਰ ਬਸ ਕਰ।
ਹੁਣ ਚਾਹੇ ਮੈਂ ਫੇਲ ਵੀ ਹੋ ਗਿਆ ਮੈਨੂੰ ਕੋਈ ਚੱਕਰ ਨਹੀਂ ਜੱਟ ਕੋਲ ਪੈਸੇ ਹੀ ਪੈਸਾ।
ਚਲੋ ਗਾਇਸ ਸਕੂਲ ਵੱਲੋਂ ਇੱਕ ਮੈਸੇਜ ਆਇਆ ਵਾ ਦੇਖ ਲਈਏ ਕੀ ਆਇਆ ਵਾ।
ਮੈਸੇਜ ਆ ਗਿਆ?
ਹਾਂ, ਕੀ ਆਇਆ ਦੇਖ ਲਈਏ।
ਕਿ ਉਹ ਕਹਿੰਦੇ ਪੀਟੀਐਮ ਕੈਨਸਲ
ਕੈਂਸਲ ਵਧੀਆ ਹੋ ਜਾਏ ਕੈਂਸਲ।
ਫੇਰ ਕੱਲ ਨੂੰ ਹੋ ਜਾਊਗੀ
ਗਾਇਸ ਆਪਾਂ ਆਪ ਮੰਮੀ ਦੇ ਫੋਨ ਤੇ ਦੇਖ ਲੈਂਦੇ ਪਰ ਮੰਮੀ ਦੇ ਫੋਨ ਤੇ ਮੈਸੇਜ ਹੀ ਨਹੀਂ ਆਇਆ। ਆਪਾਂ ਇੱਧਰ ਹੀ ਦੇਖਦੇ ਹਾਂ ਕੀ ਬਣਦਾ ਵਾ ਬਾਅਦ ਚ ਮਿਲਦੇ ਬਾਏ ਬਾਏ।
ਤਾਂ ਦੋਸਤੋ ਸਾਡਾ ਘੋਲੂ ਆ ਚੁੱਕਿਆ ਤੇ ਮੈਂ ਪਾਸ ਹੋ ਚੁੱਕਿਆ।
ਇੱਕ ਮਿੰਟ ਹੋਲਡ।
ਟਿੰਗ ਟਿੰਗੀ ਟਿੰਗੀ ਟਿੰਗੀ।
ਗਾਇਜ਼ ਇਹ ਤਾਂ ਪਾਸ ਹੋ ਗਏ ਮਨਿੰਦਰ ਵੀ ਪਾਸ ਹੈ ਤੇ ਮੁੰਨੀ ਦਾ ਹਜੇ ਪੇਪਰ ਹੁੰਦੇ ਇਹਦਾ ਤਾਂ ਕੋਈ ਪਤਾ ਨਹੀਂ
ਨੂਰ ਵੀ ਪਾਸ ਆ।
ਆ ਫੜ ਫੜੀ ਫੜੀ
ਰੀਤ ਵੀ ਪਾਸ ਹੈ ਤੇ ਨੂਰ ਵੀ ਪਾਸ ਹੋ ਗਈ ਹੈ ਪਰ ਇੱਕ ਬੰਦਾ ਸਾਡਾ ਫੇਲ ਹੋ ਗਿਆ ਗਾਇਜ਼ ਪਤਾ ਕਿਹੜਾ?
ਗਾਇਸ ਗਾਇਸ ਮੈਂ ਵੀ ਪਾਸ ਆ ਲੈ ਉਹ ਤੁਹਾਨੂੰ ਦਿਖਾਉਂਦੇ ਆ
ਪਤਾ ਕਿਹੜਾ ਜਿਹੜਾ ਜ਼ਿਆਦੇ ਬੋਲਦਾ ਕਚ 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 ਕਰਦਾ ਜਿਹੜਾ ਉਹ ਬੰਦਾ ਸਾਡਾ ਵਿਚਾਰਾ ਫੇਲ ਹੋ ਗਿਆ ਬਹੁਤ ਅਫਸੋਸ ਹੈ ਤਿੰਨ ਪੇਪਰਾਂ 'ਚ
ਤਿੰਨ ਪੇਪਰਾਂ ਤਿੰਨ ਪੇਪਰਾਂ ਚ
ਅਮਾ ਦੇਖ
ਆ ਤੁਸੀਂ ਦੱਸੋ ਵਲੌਗ 'ਚ ਵੱਧ ਕੌਣ ਬੋਲਦਾ ਸਹੀ ਗੱਲ ਹੈ ਗਾਇਸ ਸਹੀ ਗੱਲ ਆ ਉਹ ਫੇਲ ਹੋ ਗਿਆ ਯਾਰ ਗਾਇਸ ਵੈਸੇ ਨਾ ਇਹ ਆਪਣਾ ਵਲੌਗ ਚੱਲਦਾ ਵਾ ਤੇ ਅਮਰ ਫੇਲ ਨਹੀਂ ਹੋਇਆਗਾ ਅਮਰ ਪਾਸ ਹੈ ਆਪਾਂ ਉਹਦੇ ਨਾਲ ਹਾਂ ਤੇਰੇ ਨਾਲ ਵੱਧ ਨੰਬਰ ਆ
ਆ ਇਹਨੂੰ ਕੀ ਬੜਾ ਤਜਾਜ ਆ ਉਹਦੇ ਤੇਰੇ ਨਾਲੋਂ ਵੱਧ ਨੰਬਰ ਆਏ ਮਨਿੰਦਰ
ਕਿੰਨੇ ਆ, ਕਿੰਨੇ percent ਆਏ?
ਤੇ ਮੈਡਮ ਤੁਹਾਡੀ ਇੰਨੀ ਖੁਸ਼ ਹੋਈ ਕਹਿੰਦੀ ਇਹਨਾਂ ਨੇ ਮੇਰੇ ਨਾਲ ਉਹ ਕੀਤਾ ਸੀ ਪ੍ਰੋਮਿਸ ਵੀ ਅਸੀਂ ਐਤਕੀ ਪਾਸ ਹੋਵਾਂਗੇ ਸਾਰੇ ਪਾਸ ਹੋ ਕੇ ਦਿਖਾਵਾਂਗੇ ਤੇ ਸਾਰੇ ਜਣੇ ਪਾਸ ਨੇ ਅਮਰ ਵੀ ਪਾਸ ਹੈ ਅਮਰ ਦੇ ਤੇਰੇ ਨਾਲੋਂ ਵੱਧ ਨੰਬਰ ਹੈ
75। ਆਹੋ ਸ਼ਰਮ ਕਰ ਲਾ ਤੂੰ
ਕਿੰਨੇ ਆ?
ਆਓ ਬਾਅਦ ਚ ਦੱਸਾਂਗੇ ਕਿੰਨੇ ਆ ਤੇ ਅਮਰ ਅਮਰ ਨਾਲ ਆਪਾਂ ਪ੍ਰੈਂਕ ਕਰਨਾ ਠੀਕ ਹੈ ਉਹਨੂੰ ਬੁਲਾਓ ਉਹਨੂੰ ਕਹਿ ਆਪਦੇ ਘਰੇ ਨਾ ਦੱਸੀ ਉਰੇ ਆ ਜਾ ਫਟਾਫਟ ਤੇਰੇ ਤੂੰ ਤਾਂ ਤਿੰਨ ਪੇਪਰਾਂ ਚੋਂ ਫੇਲ ਆ ਆਪਾਂ ਉਹਨੂੰ ਪ੍ਰੈਂਕ
ਫੇਰ ਆਹੋ
ਦੋਸਤੋ ਇੱਕ ਮਿੰਟ ਆਹੀ ਕਾਲ ਕਰਕੇ ਮੈਂ ਕਾਲ ਕਰਕੇ ਉਹਨੂੰ ਕਹਿਦਾ
ਆ ਰੁਕ ਰੁਕ ਇੱਧਰ ਲਾਉਂਦੇ ਇੱਧਰ ਹੈਲੋ ਇੱਕ ਮਿੰਟ ਤੁਸੀਂ ਰੁਕਿਓ ਮੈਂ ਦੁਬਾਰਾ ਫੋਨ ਕਰਦੀ ਆ ਮੈਂ ਦੁਬਾਰਾ ਅਮਰ ਨੂੰ ਫੋਨ ਲਾ ਲਾਂ ਇੱਥੇ ਵਲੌਗ 'ਚ ਹੀ ਲਾਉਣਾ ਤੁਹਾਨੂੰ ਤੁਸੀਂ 5 ਮਿੰਟਾਂ ਨੂੰ ਦੁਬਾਰੇ ਕਰਿਓ
ਨਹੀਂ ਨਹੀਂ
ਹਾਂ ਮੈਨੂੰ ਸੱਚੀ ਲੱਗਾ ਸੀ
ਅੜ ਜਾ ਯਾਰ
ਯਾਰ ਇੱਕ ਜਦੋਂ ਇਦਾਂ ਕਰਕੇ ਮੈਂ
ਆ ਗਿਆ ਆ ਗਿਆ ਬਾਈ ਫੋਨ ਹੀ ਆ ਗਿਆ ਇਹਦਾ ਫੋਨ ਹੀ ਆ ਗਿਆ ਚੁੱਪ
ਆ ਗਿਆ ਹੁਣ ਕਹਿ ਦੋ।
ਹੈਲੋ
ਹਾਂ ਅਮਰ ਕੀ ਹਾਲ ਹੈ
ਮੇਰਾ ਵਧੀਆ ਮਿਲ ਗਿਆ ਮੇਰਾ ਵੀ।
ਆਹੋ ਮਿਲ ਗਿਆ ਮਿਲ ਗਿਆ ਰਿਜ਼ਲਟ ਤਾਂ ਮਿਲ ਗਿਆ ਆਜਾ ਆਜਾ ਤੇਰੇ ਛਿੱਤਰ ਪੈਣੇ ਆ ਘਰੇ ਆ ਜਾ ਫਟਾਫਟ
ਨਹੀਂ ਮੈਂ ਫੇਲ ਤਾਂ ਨਹੀਂ ਗਾ ਨਾ ਕਿਸੇ ਮੈਂ।
ਤੂੰ ਕਿੱਥੇ ਆ ਹੁਣ
ਮਾਸੀ ਦੇ ਘਰੇ ਆਇਆ ਉਹ ਮਾਸੀ ਕਹਿ ਰਿਹਾ ਮੈਂ ਭੂਆ ਦੇ ਘਰੇ ਆਇਆ ਵਾਂ ਮਾਸੀ ਦੀ ਕੁੜੀ ਨੂੰ ਲੈ ਕੇ ਆਣਾ ਸੀਗਾ।
ਉਰੇ ਆ ਫਿਰ ਤੂੰ ਤੈਨੂੰ ਘਰੇ ਆ ਕੇ ਦੱਸਦੇ ਆ ਪਤਾ ਤੇਰੇ ਤੇਰੇ ਮੈਥ ਚੋਂ ਤਾਂ ਇੱਕ ਦੋ ਨੰਬਰ ਹੀ ਘੱਟ ਸੀਗੇ ਤੇ ਇੱਕ ਤੇਰਾ ਐਸਐਸਟੀ ਚੋਂ ਫੇਲ ਆ ਤੇ ਇੱਕ ਤੂੰ ਆ ਜਾ ਤੇਰੀ ਫੋਟੋ ਖਿੱਚ ਕੇ ਲਿਆਂਦੀ ਆ ਰਿਜ਼ਲਟ ਦੀ
ਅੱਛਾ ਫੇਲ ਨੀ ਗਾ ਮੈਂ। ਅੱਛਾ ਤੇ ਹੋਰ
ਹਾਂ ਹੋਰ ਇੱਕ ਪੁਆਇੰਟਾਂ ਤੇ ਪਾਸ ਆ ਹਿੰਦੀ ਚੋਂ
ਕਿਹਦੇ ਤੇ? ਹਿੰਦੀ ਦਾ ਨਹੀਂ ਆ ਦੋ ਮਿੰਟ ਮੈਂ ਆਨਾ ਫਿਰ ਮੈਂ ਦੇਖਦਾ।
ਜਲਦੀ ਆ ਤੂੰ ਤਾਂ ਫੇਲ ਹੋ ਗਿਆ ਮਾਂ ਮਨਿੰਦਰ ਵੀ ਦੋ ਪੇਪਰਾਂ ਚੋਂ ਫੇਲ ਆ ਤੂੰ ਤਿੰਨ ਚੋਂ ਆ
ਹੋਏ ਨਹੀਂ ਹੋ ਹੀ ਨਹੀਂ ਸਕਦਾ। ਮੈਨੂੰ ਆਪਣੇ ਆਪ ਤੇ ਪੂਰਾ ਭਰੋਸਾ ਵਾ ਮੈਂ ਫੇਲ ਹੋ ਹੀ ਨਹੀਂ ਸਕਦਾ।
ਤੂੰ ਆ ਤਾਂ ਜਾ ਆਏਗਾ ਫੇਰ ਹੀ ਪਤਾ ਲੱਗੂਗਾ ਤੈਨੂੰ ਪਾਸ ਆ ਕਿ ਫੇਲ ਆ ਸਾਰੀ ਦਿਹਾੜੀ ਬਲੌਗ ਚ ਕਚ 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 ਕਰੀ ਜਾਂਦੇ ਆ।
ਆਨਾ ਹੋ ਗਏ ਬਾਈਕ
ਮੈਡਮ ਕਹਿੰਦੀ ਤੇਰੀ ਮੈਡਮ ਨਾਲ ਬਣਦੀ ਨਹੀਂਗੀ ਮੈਡਮ ਕਹਿੰਦੇ ਉਹ ਸਾਰੀ ਦਿਹਾੜੀ ਬੋਲਦਾ ਰਹਿੰਦਾ ਵਾ ਪੜਦਾ ਹੈ ਨਹੀਂਗਾ
ਮਨਿੰਦਰ ਵੀ ਪਿੱਛੇ ਲਾਇਆ।
ਨਹੀਂ ਰੁਕ ਜਾ ਇੱਕ ਮਿੰਟ
ਕਿਵੇਂ
ਆਨਾ ਆਨਾ ਮੈਂ ਆਨਾ ਮੈਂ ਪੈਦਲ ਹੀ ਆਇਆ ਹੁਣ ਉੱਧਰ।
ਬਸ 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 ਬਸ
ਜਲਦੀ ਆ ਜਲਦੀ
ਆ ਗਿਆ।
ਬਸ।
ਘਰੇ ਨਾ ਦੱਸੀ।
ਉਹਦੇ ਵਿਚਾਰ ਦੇ ਹੌਲ ਪੈਂਦੇ ਨੇ ਕਿਹਾ ਉਹ ਉਹ
ਆਹੋ ਉਹ ਉਹਨੂੰ ਆਪਦੇ ਆਪ ਤੇ ਕਿੰਨਾ ਭਰੋਸਾ ਦਾ ਕਹਿੰਦਾ
ਭਰੋਸਾ
ਹੈਗਾ ਵਾ ਫਿਰ ਸਹੀ ਭਰੋਸਾ ਉਹਨੂੰ ਆਪਦੇ ਉੱਤੇ।
ਆ ਸਹੀ ਗੱਲ ਆ ਉਹਨੂੰ ਆਪਦੇ ਆਪ ਤੇ ਭਰੋਸਾ ਬਹੁਤ ਬਿਲਕੁਲ ਸਹੀ ਗੱਲ ਆ ਸਾਨੂੰ
ਸੈਲਫ ਕੌਨਫੀਡੈਂਟ ਹੋਣਾ ਜ਼ਰੂਰੀ ਆ।
ਨਹੀਂ ਓਏ ਓਏ ਉਹ ਨੱਕ ਸਾਫ਼ ਕਰਦਾ ਸੀ ਉਹਦੀ
ਕੌਨਫੀਡੈਂਟ ਬਹੁਤ ਜ਼ਰੂਰੀ ਕਿਉਂ ਮੁੰਡਾ ਰਵਾਈ ਜਾਂਦੀ ਆ ਲੈ ਫੜਾ ਰੇ ਮੈਨੂੰ।
ਇਹਨੇ ਇਹਨੇ ਨੀਨੀ ਕਰਨੀ ਹੁਣ ਇਹਨੇ ਮੈਨੂੰ ਪਤਾ।
ਬੱਚੇ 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 ਚਲ ਬੱਚੇ ਚਲ ਛੋ ਜਾ। ਓ ਓ ਓ ਓ ਓ
ਧੱਕੇ ਨਾਲ ਹੀ ਸਵਾਉਂਦੇ ਰਹਿੰਦੇ ਵਿਚਾਰੇ ਨੂੰ।
ਬੂਥਾ ਕਰ ਉਹਨੇ ਦੁੱਧ ਪੀਣਾ ਵਾ।
ਦੁੱਧ ਲਿਆ ਦੁੱਧ ਨਿੱਪਲ ਇਹਦੀ
ਚਲੋ ਦੋਸਤੋ ਇੱਕ ਵਾਰੀ ਤਿਆਰ ਸ਼ਿਆਰ ਹੋ ਲਈ ਉਹਨਾਂ ਨੂੰ ਫੇਰ ਮਿਲਦੇ ਆ ਆਪਾਂ ਪਾਰਟੀ ਪੂਟੀ ਲਈ ਰੈਡੀ ਹੋ ਜਾਈਏ
ਆਪਾਂ ਤਾਂ ਤਿਆਰ ਹੋ ਗਏ ਇੱਧਰ ਅਸੀਂ ਮਾਂ ਪੁੱਤ ਤਿਆਰ ਹੋ ਗਿਆ ਗਾਈਸ ਅਸੀਂ ਤਿਆਰ ਹੋ ਗਿਆ ਚਾਚੀ ਕਾ ਦੇ
ਚੱਲ ਨੰਨੀ।
ਚੱਲ
ਪੁੱਤ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੋਲ ਲੈ ਤੇ ਕਹਿ ਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਬੋਲਤੀ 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 ਆ ਭਾਜੀ।
ਨੰਨੀ ਨੇ ਸਰ ਮੂਹਰੇ ਕਰਤਾ ਜਦ ਉਹਨੇ ਹੱਥ ਕੱਢੇ। ਸਤਿ ਸ਼੍ਰੀ ਅਕਾਲ ਨੀ ਮੇਰੀ ਲਾਡੋ ਕਿੰਨੀ ਪਿਆਰੀ ਆ। ਉੱਥੇ ਤੇਰਾ ਪ੍ਰਿੰਸੀਪਲ ਸਰ ਕਹਿੰਦਾ ਇਹ ਕਿਹਦਾ ਜਵਾਕ ਆ ਗੂਠਾ ਮੂੰਹ ਚ ਪਾਈ ਫਿਰਦਾ। ਇਹ ਕਹਿੰਦੀ ਸਾਡੀ ਦੀਦੀ ਦਾ ਹੀ ਆ ਬੱਚਾ। ਅੱਛਾ ਕਹਿੰਦਾ ਇਹਨੂੰ ਆਦਤ ਪੈ ਜਾਣੀ ਆ ਮੂੰਹ ਚੋਂ ਕੱਢੋ ਹੱਥ। ਇਹ ਕੱਢੇ ਹੀ ਨਾ ਹੱਥ। ਮੈਂ ਕਿਹਾ ਇਹ ਕਿੱਥੇ ਮੰਨੂਗਾ ਜਾਂ ਵੱਡੇ ਵੱਡੇ ਨਹੀਂ ਮੰਨਦੇ ਆ ਨਿੱਕਾ ਜਿਹਾ ਕਿੱਥੇ ਮੰਨਣਾ।
ਵਾਹ ਇਹ ਤਾਂ ਹੈਗਾ ਵੀ ਮੇਰਾ ਭਰਾ।
ਹੈਗਾ ਵੀ ਮੇਰਾ ਭਾ। ਹਾਈ ਨੀ ਤੂੰ ਮਿੰਦੀ ਦੀ ਭਾ ਹੈ ਨੀ ਤੂੰ ਮਿੰਦੀ ਦਾ ਭਾ। ਓ ਆਈ ਜਾਲੀ ਇਹ ਗੰਦੀ ਆ ਤੂੰ ਹੱਥ ਕੱਢ ਕੇ ਹੱਥ ਲਾ। ਇਹ ਗੰਦੀ ਆ ਕੁੜੀਏ। ਹਾਏ ਮੈਂ ਮਰ ਜਾ ਇੱਧਰ ਦੇਖੀ।
ਆ ਕੀ ਹੋ ਗਿਆ ਮੱਥੇ 'ਚ? ਪਿੰਕ ਉਹ ਪਿੰਕ ਟਿੱਕਾ ਲੱਗਣ ਨਜ਼ਰ ਨਾ ਲੱਗੇ।
ਪਿੱਛੇ ਲੱਗ ਗਈ।
ਆਏ ਇਹ ਨਵਾਂ ਟ੍ਰੈਂਡ ਹੈ ਇਹ ਕਾਲਾ ਟਿੱਕਾ ਬੰਦ ਹੋ ਗਿਆ ਹੁਣ ਗੁਲਾਬੀ ਚੱਲਣ।
ਵਾਲ ਕੱਢ ਕੇ ਹੱਥ ਲਾ।
ਪੁੱਤ ਨਾ ਘੱਗਾ ਖਾਬ ਕਰ। ਆਹ ਵਾਲਾ ਗਾਇਸ ਕੱਲ ਇਹਦੇ ਆਪਾਂ ਗਿਫਟ 'ਚ ਸੂਟ ਖੋਲਿਆ ਸੀ ਨਾ ਤੇ ਉਹ ਪਾਇਆ ਦੇਖ ਕਿੰਨਾ ਖੁਸ਼ ਹੋ ਗਿਆ ਪਾ ਕੇ। ਹੱਥ ਕੇ ਖਾ ਦੇ ਗੁਰਵੀਰ। ਹੱਥ ਕੇ ਖਾ ਦੇ।
ਗੁਰੀ ਗੁਰਵੀਰ।
ਓਏ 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 ਨਹੀਂ ਮੇਰੀ ਚਿੜੀ ਜੀ ਕਿੰਨੀ ਪਿਆਰੀ ਹੈ ਗਾਇਸ ਅੱਜ ਅਸੀਂ ਇਹਦੀ ਲੋਰੀ ਮਨਾਣੀ ਫੇਰ। ਹੇ? ਸੱਚੀ ਮਨਾਣੀ ਹੈ? ਤੂੰ ਕਿਵੇਂ ਭੰਗੜਾ ਪਾਏਗਾ ਫਿਰ?
ਡਿੰਗ ਲੱਕ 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 ਡਿੰਗ ਲੱਕ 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 ਡਿੰਗ ਲੱਕ ਲੱਕ ਡਿੰਗ ਲੱਕ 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 ਡਿੰਗ ਲੱਕ ਲੱਕ ਲੱਕ।
ਚੱਲ ਲੱਤ ਕੇ ਖਾ ਦੇ ਲੱਤ ਕੇ ਲੱਤ ਇਹਨੇ ਪਰਸੋਂ ਆਪਦੇ ਬਰਥਡੇ ਵਾਲੇ ਦਿਨ ਉਹਦੇ ਲੋ- ਅਹ ਉਹਦੇ ਪਾਰਟੀ ਪਾਰਟੀ ਵਾਲੇ ਦਿਨ ਕੇਕ ਰੱਜ ਰੱਜ ਖਾਦਾ
ਹਾਂ ਆ ਕੀ ਹੋ ਗਿਆ ਤੇ?
ਆਹੋ।
ਇਹਨੇ ਉੱਥੇ ਮੱਥੇ ਤੇ ਕਿਉਂ ਗਿਆ
ਬਾਈ।
ਮੇਰੀ ਚਿਰੀ ਵਾਲਾ ਹੱਸਦੀ ਯਾਰ ਮੇਰਾ ਜੀ ਨਹੀਂ ਕਰਦਾ ਵੀ ਇਹਨੂੰ ਨਾ ਦੇਖਾਂ ਮੈਂ ਹੱਸਦੀ ਨੂੰ।
ਮਮਾ ਉਹਦੇ ਸਿਰ ਤੇ ਕੀ ਹੋ ਗਿਆ?
ਚਲੋ ਦੋਸਤੋ ਇੱਕ ਵਾਰੀ ਤਿਆਰ ਸ਼ਿਆਰ ਹੋ ਕੇ ਫਿਰ ਮਿਲਦੇ ਤੁਹਾਨੂੰ ਆਪਾਂ।
ਇਹ ਗੁਲਾਬੀ ਟਿੱਕਾ ਲੱਗਣ ਲੱਗ ਗਿਆ।
ਚੱਲ।
ਸੌ ਲੱਗੇ ਬਾਈ ਗੋਡ ਤੇਰੇ ਨੰਬਰ ਸਭ ਤੋਂ ਘੱਟ ਆ। ਇਹਦੇ ਇਹਦੇ ਫਿਰ ਵੀ ਦੋ ਨੰਬਰ ਪੇਪਰਾਂ ਚੋਂ ਠੀਕ ਹੈ ਤੇਰੇ ਕੋਲ ਦੱਸ ਕੇ ਆਇਆ?
ਹੂੰ ਕਿ ਮੇਰਾ ਨੰਬਰ ਉਹ ਚਿ- ਦੋਸਤ ਚਿੰਮੇ ਦੇ ਮੰਮਾ ਲੈ ਕੇ ਆ ਗਏ ਰਿਜ਼ਲਟ ਆਇਆ ਤੁਸੀਂ ਜਾਣਦੇ ਹੋ।
ਕੀ ਦੱਸਿਆ? ਹਾਂ ਫਿਰ ਗਏ ਤਾਂ
ਸ਼ੁਕਰ ਕਹਿੰਦਾ ਵਾ
ਤੇ ਫਿਰ ਮੈਂ ਠੀਕ ਆ
ਨਹੀਂ ਕਰਦੇ ਪਤਾ ਮੈਡਮ ਕਹਿੰਦੀ ਸਾਰੀ ਦਿਹਾੜੀ ਤੁਹਾਡੇ ਵਲੌਗ 'ਚ ਕਹਿੰਦੀ ਕੱਚ ਕੱਚ ਕਰਦਾ ਰਹਿੰਦਾ ਵਾ ਮੈਨੂੰ ਵੀ ਮੈਡਮ ਬੋਲੇ ਇੰਨਾ ਤੇਰੇ।
ਹਾਂ।
ਗੱਲ ਮੈਂ।
ਇਹ ਕਿਹੜਾ ਨਾਲ ਸੀਗਾ? ਆਹ ਨਾਲ ਸੀ, ਆਹ ਦੋਨੇ ਨਾਲ ਸੀਗੀਆਂ।
ਅਸੀਂ ਦੋਨੇ ਗਈਆਂ ਸੀਗੀਆਂ।
ਇੰਨਾ ਮੈਡਮ ਬੋਲੀ ਸੱਚੀ, ਮੈਡਮ ਕਹਿੰਦੀ ਅਮਰ ਦੀ ਤਾਂ ਉਮੀਦ ਹੀ ਨਹੀਂ ਸੀਗੀ ਫੇਲ ਹੋ ਜਾਊਗਾ ਕਹਿੰਦੀ ਇਹ ਵੀ ਫੇਲ ਕਰਾਤਾ।
ਹਮ ਕਹਿੰਦੇ ਸਾਨੂੰ ਤਾਂ ਇਹਨਾਂ ਨੇ ਚੈਲੰਜ ਕੀਤਾ ਸੀਗਾ ਕਿ ਅਸੀਂ ਪਾਸ ਹੋਵਾਂਗੇ।
ਆ ਤਾਂ ਦੋਨੇ ਹਾਂ।
ਪਰ ਤਾਂ ਹੋਏ ਨਹੀਂ ਗਏ ਪਾਸ ਸੋ ਤਿੰਨ ਸਬਜੈਕਟ ਚੋਂ ਫੇਲ ਹੋ ਸੀ
ਕਿਹੜੇ ਸਬਜੈਕਟ 'ਚ ਫੇਲ ਹੋਏ ਨੇ
ਤੂੰ ਤਿੰਨ ਚੋਂ ਆ, ਉਹ ਦੋ ਚੋਂ ਆ, ਮਨਵੀਰ ਤਾਂ ਉੱਕਾ ਹੀ ਫੇਲ ਆ।
ਹਾਂ।
ਸਾਰੇ ਜੀ
ਸਾਰਿਆਂ ਚੋਂ ਹੀ। ਉਹ ਤਾਂ ਇੱਕ ਦੋ ਚੋਂ ਹੀ ਪਾਸ ਆ।
ਮੈਥ 'ਚ ਵੀ ਮੈਥ 'ਚ ਵੀ ਫੇਲ ਆ?
ਸਾਰਿਆਂ ਚੋਂ। ਹੁਣ ਕੀ ਕਰਨਾ?
ਹੁਣ ਘਰੇ ਜਾ ਕੇ ਕੀ ਦੱਸਾਂਗੇ
ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਜਿੰਨੀ ਦੇਰ ਤੂੰ 10ਵੀਂ ਪਾਸ ਨਹੀਂ ਨਾ ਕਰ ਲੈਂਦਾ, ਉਨੀ ਦੇਰ ਤੂੰ ਸਾਡੇ ਘਰੇ ਨਹੀਂ ਆਉਣਾ। ਨਹੀਂ ਤਾਂ ਨ- ਪਤਾ ਮੈਡਮਾਂ ਸਾਨੂੰ ਬੋਲਦੀਆਂ ਨੇ।
ਹਾਂ ਥੋੜੀ ਹੋਊਗਾ। ਉਹ ਮੈਂ ਮੈਡਮ ਦੀ ਕਲਾਸ ਲਾ ਲੈਣੀ ਕੋਈ ਨਾ ਟੈਨਸ਼ਨ
ਮੈਡਮ ਦੀ ਕਲਾਸ ਨਹੀਂ ਲਾਉਣੀਗੀ।
ਤੇ ਫਿਰ ਹੁਣ ਅਸੀਂ ਕੀ ਕਰੀਏ ਜੇ ਫੇਲ ਹੋ ਗਏ?
ਆਪਾਂ ਮੈਡਮ ਆਪਾਂ ਮੈਡਮ ਨੇ ਇਹ ਗੱਲ ਕਹਿਣੀ, ਮੈਡਮ ਜੀ ਤੁਸੀਂ ਆ ਕੇ ਕਹਿਣਾ ਬਲੌਗ ਦੇ ਕਰਕੇ ਫੇਲ ਹੋਇਆ ਵਾ। ਬਲੌਗ ਤਾਂ ਅਸੀਂ ਇੱਕ ਘੰਟਾ ਬਣਾਉਂਦੇ ਆ ਬਸ, ਪੂਰਾ ਦਿਨ ਤਾਂ ਪਿਆ ਰਹਿੰਦਾ।
ਹਾਂ, ਮੈਂ ਤਾਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵਲੌਗ ਤਾਂ 15-20 ਮਿੰਟ ਲਈ ਬਣਦਾ ਵਾ, ਵਲੌਗ ਸਾਰੀ ਦਿਹਾੜੀ ਥੋੜੀ ਬਣਾਉਂਦੇ ਆ ਅਸੀਂ।
ਹੂੰ
ਤੇ ਕਹਿੰਦੀ ਸਾਰੇ ਤੋਂ ਵੱਧ ਅਮਰ ਬੋਲਦਾ। ਅੰਕਲ ਵੀ ਤੇਰੇ ਕਹਿੰਦੇ ਤੇ ਪਾਪਾ ਵੀ ਕਹਿੰਦੇ ਅਮਰ ਸਾਰਾ ਤੋਂ ਵੱਧ ਬੋਲਦਾ ਵਲੌਗ 'ਚ। ਮੈਂ ਕਿਹਾ ਉਹੀ ਫੇਲ ਹੋਇਆ ਵਾ। ਹੁਣ ਫਿਰ ਘਰੇ ਦੱਸਣਾ, ਮੈਡਮ ਕਹਿੰਦੇ ਉਹਦੇ ਘਰ ਉਹਦੀ ਭੈਣ ਆ ਰਹੀ ਹੈ। ਮੈਂ ਕਿਹਾ ਨਹੀਂ ਉਹ ਤਾਂ ਆਹੋ, ਮੈਂ ਕਿਹਾ ਹੁਣ ਹੀ ਉਹਦਾ ਫੋਨ ਆਇਆ ਅਮਰ ਦਾ, ਉਹ ਕਹਿੰਦਾ ਤੁਸੀਂ ਲਿਆਓ ਰਿਜ਼ਲਟ।
ਆਹੋ ਦੀਦੀ ਦੀ ਗੱਲ ਹੀ ਕਰਦੇ ਆ ਵੀ।
ਮੈਂ ਕਿਹਾ ਤਾਂ ਅਸੀਂ ਲੈਣ ਆਏ ਆ ਵੀ ਕੋਈ ਨਾ ਸਾਨੂੰ ਹੀ ਦਿਖਾ ਦਿਓ।
ਹੂੰ
ਜੇ ਤੇਰੀ ਦੀਦੀ ਦੇਖ ਲੈਂਦੀ, ਤੇਰੇ ਛਿੱਤਰ ਪਰੇਡ ਉੱਥੇ ਹੀ ਹੋਣੀ ਸੀ।
ਦੀਦੀ ਨੇ ਤਾਂ ਮੁੜ ਕੇ ਕਿੱਥੇ ਮੈਨੂੰ ਕਿ ਬੋਲਣ ਲੱਗ ਜਾਣਾ ਸੀਗਾ ਪਾਪਾ ਨੇ
ਉੱਥੇ ਹੀ। ਹਾਈ ਹੁਣ ਤੇਰੇ ਘਰ ਦੇ ਕੁਝ ਬੋਲਣਗੇ ਤਾਂ ਨਹੀਂ?
ਦੱਸ ਦੂੰਗਾ ਮੰਮੀ ਨੂੰ ਦੀਦੀ ਨੇ ਬੋਲਣਾ ਬਸ।
ਚੋਰੀ ਚੋਰੀ ਦੱਸੀ ਜੇ ਦੱਸਣਾ ਵੀ, ਤਾਂ ਹੀ ਮੈਂ ਤੈਨੂੰ ਕਿਹਾ ਸੀ ਘਰੇ ਨਾ ਦੱਸ ਕੇ ਆਈ। ਹੁਣ ਤੈਨੂੰ ਇਹ ਗੱਲ ਮਨਜ਼ੂਰ ਆ? ਸਾਡੇ ਨਹੀਂ ਗਾਲਾਂ ਪੈਣਗੀਆਂ। ਤੈਨੂੰ ਪਤਾ ਹੁਣ ਆਪਣਾ YouTube ਦਾ ਚੈਨਲ ਵੀ ਉਹ ਹੋ ਗਿਆ ਹੋਇਆ ਹਨਾ।
ਇਹ ਲਾਈਏ ਹੋ ਗਿਆ ਮੋਨੋਟਾਈਜ਼।
ਹਾਂ, ਤੇ ਆਪਾਂ ਫਿਰ ਅੱਜ ਤਾਂ ਖੁਸ਼ੀ ਦਾ ਦਿਨ ਸੀਗਾ, ਉਧਰੋਂ ਲੋਹੜੀ ਮਨਾਉਣੀ ਸੀ, ਉਧਰੋਂ ਅੱਜ ਚੈਨਲ ਦੀ ਪਾਰਟੀ ਕਰਨੀ ਸੀ, ਉਧਰੋਂ ਤੂੰ ਅੱਜ ਸਿਆ- ਤੂੰ ਤੂੰ ਨਾ ਮੇਰੀ ਗੱਲ ਸੁਣਿਆ ਕਰ, ਸੁਣ, ਜਦੋਂ ਬਲੌਗ ਚ ਆਉਣਾ ਨਾ ਘੱਟ ਆਇਆ ਕਰ, ਠੀਕ ਹੈ?
ਕੀ ਆਇਆ ਸੀਗਾ ਪੇਪਰ ਵਧੀਆ ਹੂੰ
ਨਾ ਆਇਆ ਕਰ, ਠੀਕ ਹੈ? ਆਪਾਂ ਗਾਇਸ ਨੂੰ ਕਹਿ ਦੇਣਾ ਅੱਜ ਤੋਂ ਬਾਅਦ ਇਹਨੂੰ ਅਸੀਂ ਵਲੌਗ ਚ ਐਂਟਰੀ ਨਹੀਂ ਕਰਾਉਂਦੇਗੇ ਤੇ ਨਾ ਹੀ ਇਹ ਉਹ ਕਰੂਗਾ।
ਥੋੜਾ ਜਿਹਾ ਤਾਂ ਆਉਂਗਾ।
ਦੇਖਣ ਲੱਗੇ ਆ।
ਅਜੇ ਕਿਹੜਾ ਹਟਦਾ?
ਟਾਈਮ ਯਾਰ ਇਹ ਮੇਰੇ ਕਰਕੇ ਕਿਸ ਦਾ ਤਾਂ ਭਲਾ ਹੋਵੇ, ਟਾਈਮਰ ਤਾਂ ਚੱਲੀ ਜਾਊਗਾ।
ਉਹੀ ਤਾਂ ਕਹਿੰਦੀ ਸ਼ਰਮ ਤਾਂ ਨਹੀਂ ਆਉਂਦੀ, ਵਲੌਗ ਦੇਖਣ ਲੱਗੇ ਹੋਏ ਨੇ।
ਆ ਟਾਈਮਰ ਤਾਂ ਚੱਲੂਗਾ, ਦੇਖ ਲੈ। ਫਿਰ ਵੀ ਵਿਚਾਰਾ ਸੋਚਦਾ, ਪਰ ਮੈਡਮਾਂ ਨੂੰ ਕੋਈ ਨਾ ਮੈਂ ਕਹਿ ਕੇ ਆਂਦਾ ਵਾ ਵੀ ਉਹ ਫਿਰ ਸਮਝ ਗਏ ਸੀ, ਕਹਿੰਦੇ ਠੀਕ ਆ, ਕੋਈ ਗੱਲ ਨਹੀਂ।
ਕਿ ਤੁਸੀਂ ਇਹ ਮੈਡਮਾਂ ਨਾਲ ਪ੍ਰੋਮਿਸ ਕੀਤਾ ਸੀ ਤੁਸੀਂ ਤਿੰਨਾਂ ਨੇ ਕਿ ਅਸੀਂ ਪਾਸ ਹੋਵਾਂਗੇ
ਹਾਂ ਮੈਡਮ ਨੇ ਸਟ੍ਰਿਕਟਲੀ ਕਿਹਾ, ਕਹਿੰਦੇ ਇਹਨਾਂ ਨੇ ਪ੍ਰੋਮਿਸ ਕੀਤਾ ਵੀ ਐਤਕੀ ਅਸੀਂ ਪਾਸ ਹੋਵਾਂਗੇ।
ਹਾਂ
ਕਹਿੰਦੇ ਕਿ ਅਸੀਂ ਪ੍ਰੋਮਿਸ ਤੋੜਤਾ ਕਹਿੰਦੇ।
ਪ੍ਰੋਮਿਸ ਥੋੜੀ ਮੈਂ ਚੈਲੰਜ ਕਰਕੇ ਆਇਆ ਸੀਗਾ
ਚੈਲੰਜ ਕੀਤਾ ਹੀ ਹਾਏ ਚੈਲੰਜ ਵੀ ਤੋੜਤਾ ਤੁਸੀਂ।
ਸਾਰਿਆਂ ਨੇ ਚੈਲੰਜ ਹੀ ਕੀਤਾ ਸੀਗਾ।
ਯਾਰ
ਮਤਲਬ ਹੁਣ ਮੈਂ ਤਾਂ ਜਮਾ ਹੀ ਯਕੀਨ ਨਾ ਕਰਾਂ, ਚਾਹੇ ਤੁਸੀਂ ਤੱਤੇ ਤਵੇ ਤੇ ਬਹਿ ਜਾਓ, ਮੈਂ ਤਾਂ ਨਹੀਂ ਯਕੀਨ ਕਰਦੀ।
ਨਹੀਂ ਨਹੀਂ ਤੁਸੀਂ ਯਕੀਨ ਕਰੋ ਯਾਰ, ਮੈਂ ਫਿਰ ਉਹ ਕਿੱਦਾਂ ਗਿਆ, ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਤਾਂ ਕਰਕੇ ਆਇਆ ਕਰਤਾ ਮੈਂ ਸਾਰਾ ਕਰਕੇ ਆਂਦਾ ਮੈਂ ਤਾਂ ਐਸਐਸਟੀ ਦਾ ਕਹਿ ਸਕਦਾ ਮੈਂ ਥੋੜਾ ਜਿਹਾ ਘੱਟ ਕੀਤਾ।
ਤੂੰ ਪੇਪਰ ਕਰਕੇ ਨਹੀਂ ਸੀ ਆਇਆ? ਪੇਪਰ ਤਾਂ ਕਰਕੇ ਭੱਜਣ ਦੀ ਹੁੰਦੀ ਸੀ।
ਬਾਕੀ ਸਾਰਿਆਂ ਨੂੰ ਵਧੀਆ ਨੰਬਰ ਪੂਰੇ।
ਐਸਐਸਟੀ ਚੋਂ ਹੀ ਤੇਰੇ ਨੰਬਰ ਘੱਟ ਆ
ਹੂੰ
ਹੂੰ
ਐਸਐਸ ਮੈਥ ਚੋਂ ਤਾਂ ਦੋ ਤਿੰਨ ਹੀ ਘੱਟ ਨੇ। ਮੈਥ ਚੋਂ ਤਾਂ ਤੂੰ ਪਾਸ ਹੋ ਸਕਦਾ ਸੀਗਾ।
ਸਾਇੰਸ ਚ ਵੀ
ਹਿੰਦ ਸਾਇੰਸ ਚੋਂ ਨਹੀਂ ਹਿੰਦੀ ਚੋਂ।
ਹੂੰ ਸਾਇੰਸ ਚ
ਹਾਂ ਹਿੰਦੀ ਚ ਸੱਚ।
ਹਿੰਦੀ ਵੀ ਮੇਰਾ ਪਹਿਲਾ ਪੇਪਰ ਸੀਗਾ ਨਾ ਹਿੰਦੀ ਦਾ ਇਤਨਾ ਵਧੀਆ ਆਹੋ ਉਹ ਹਿੰਦੀ ਦਾ ਮੇਰਾ ਪਹਿਲਾ ਪੇਪਰ ਸੀ
ਆ ਤੈਨੂੰ ਤਾਂ ਹਿੰਦੀ ਵੱਧ ਆਉਣੀ ਚਾਹੀਦੀ ਆ। ਤੂੰ ਤਾਂ ਹਿੰਦੀ ਬੋਲਦਾ ਵਾ
ਮੈਨੂੰ ਕੀ ਪਤਾ ਮੇਰੇ ਇਸ਼ਾਰਾ ਕਰ ਕਰ ਕਹਿੰਦੇ ਨੇ ਮੈਂ
ਨਾ ਹਿੰਦੀ ਤਾਂ ਮੇਰੇ ਵਧੀਆ ਗਈ ਸੀ ਹਾਂ ਸਪੈਲਿੰਗ ਮਿਸਟੇਕਾਂ ਕਰ ਸਪੈਲਿੰਗ ਮਿਸਟੇਕਾਂ ਕਰਕੇ
ਮੈਡਮ ਨੂੰ ਪੁੱਛ ਕੇ ਆਈ ਮੈਡਮ ਨੂੰ। ਮੈਡਮ ਨੂੰ ਕਿਹਾ ਮੈਨੂੰ ਹਿੰਦੀ ਦਾ ਪੇਪਰ ਦਿਖਾਓ।
ਹਾਂ ਦਿਖਾ ਨਹੀਂ ਰਹੇ ਪੇਪਰ ਹੀ।
ਤੁਹਾਨੂੰ ਦਿਖਾਇਆ ਨਹੀਂ ਪੇਪਰ ਪੇਪਰ ਨਹੀਂ ਦਿਖਾਉਂਦੇ।
ਕਿਸੇ ਨੇ ਨਹੀਂ ਦਿਖਾਇਆ ਐਪ ਕੀ ਨਹੀਂ ਦਿਖਾਏ। ਛੁੱਟੀਆਂ ਪੈ ਗਈਆਂ ਨਾ ਤਾਂ ਨਹੀਂ ਦਿਖਾਇਆ ਕਹਿੰਦਾ ਰਿਜ਼ਲਟ ਬਣ ਗਿਆ।
ਬਸ ਹੁਣ ਤੇਰੀ ਇੱਕੋ ਹੀ ਸਜ਼ਾ ਵਾ ਇਹਦੀ।
ਹਾਂ, ਸਜ਼ਾ ਹੋ ਗਿਆ ਬਚਨੇ ਮਰਨਾ
ਹੁਣ ਇਹਨੂੰ ਤਾਂ ਘਰੋਂ ਕੱਢ ਨਹੀਂ ਸਕਦੇ। ਤੇ ਤੇਰਾ ਇਹੀ ਆ ਵੀ ਤੂੰ ਜਿੰਨੀ ਦੇਰ 10ਵੀਂ ਪਾਸ ਨਹੀਂ ਕਰਦਾ ਘਰੇ ਨਹੀਂ ਆਉਣਾ।
ਪਾਸ ਹੋ ਜਾਣਗੇ ਵਧੀਆ ਨੰਬਰ ਆਊਗਾ
ਫਿਰ ਪਤਾ ਅ, ਮੈਂ ਹੁਣੇ ਦੱਸ ਦਿੰਦੀ ਨਹੀਂ ਤਾਂ ਲੋਕਾਂ ਨੇ ਬਾਅਦ ਚ ਕਹਿਣ ਲੱਗ ਜਾਣਾ ਉਹ ਮਨਿੰਦਰ ਦੀ ਮੰਮੀ ਨੇ ਕੱਢਤਾ ਅਮਰ ਨੂੰ ਵੀ ਕੱਢਤਾ ਦੇਖਿਆ ਅਮਰ ਨੂੰ ਵੀ ਕੱਢਤਾ ਹੁਣ।
ਉਹਨਾਂ ਦੇ ਕਹਿਣੇ ਤੇ ਹੁੰਦਾ
ਅਮਰ ਨੂੰ ਤਾਂ ਕੱਢਿਆ ਇਹ ਫੇਲ ਹੋਇਆ ਵਾ।
ਹਰਕਤ ਕਰਤੀ।
ਹਾਂ ਇਹਨੇ ਹਰਕਤ ਕਰਤੀ ਫੇਲ ਹੋ ਗਿਆ ਇਹ।
ਅੰਕ ਯਾਰ ਮੈਂ ਫਿਰ
ਤੇਰੇ ਡੈਡੀ ਵੀ ਲਾਂਭਾ ਦਿੰਦੇ ਆ ਨਾ ਵੀ ਤੂੰ ਸਾਰਾ ਦਿਨ ਉੱਧਰ ਵੜਿਆ ਰਹਿਣਾ।
ਹੋਇਆ ਕੀ
ਬਲਾ ਇਹ ਨਹੀਂ ਉਹਨਾਂ ਨੇ ਪੈ ਉੱਧਰ ਬੜੇ ਨਾ ਉਹਨਾਂ ਨੂੰ ਲੱਗਦਾ ਮੈਂ ਮੋਟਰਸਾਈਕਲ ਲੈ ਕੇ ਘੁੰਮਦਾ ਵਾਂ।
ਨਹੀਂ ਘੁੰਮਦਾ ਤਾਂ ਨਹੀਂ ਹੈਗਾ।
ਉਹਨਾਂ ਨੂੰ ਹੂੰ
ਹੁੰਦਾ ਤਾਂ ਇੱਥੇ ਹੀ ਆ ਪਰ ਤੂੰ ਹੁਣ ਸਾਰੀ ਦਿਹਾੜੀ ਇੱਥੇ ਫਿਰ ਕਦੇ ਉੱਤੇ ਕਦੇ ਥੱਲੇ ਕਿਤੇ ਉੱਧਰ ਕਿਤੇ ਇੱਧਰ ਬਰੇ ਬਾਹਰ ਅੰਦਰ। ਸਾਰੀ ਦਿਹਾੜੀ ਉੱਥੇ ਕੁੱਤਿਆਂ ਵਾਂਗੂ ਫਿਰਦੇ ਆ ਤੇ ਉੱਥੇ ਪੇਪਰ 'ਚ ਕੁਛ ਕਰਕੇ ਨਹੀਂ ਆਉਂਦਾ।
ਯਾਰ ਮੇਰੇ ਨੰਬਰ ਫੇਲ ਹੋ ਗਏ ਮੇਰੇ। ਹਿੰਦੀ ਯਾਰ ਮੈਂ ਉਹ ਤਾਂ ਮੇਰਾ ਵਧੀਆ ਪੇਪਰ ਗਿਆ ਸੀ
ਹਿੰਦੀ ਐਸਐਸਟੀ ਹੋਰ ਕਿਹੜਾ ਸੀਗਾ? ਮੈਥ
ਮੈਥ ਚ ਹੋ ਹੀ ਨਹੀਂ ਸਕਦਾ ਮੈਂ ਮੈਥ ਚ ਤਾਂ ਮੈਂ ਆਪ ਕਰਕੇ ਆਇਆ ਸੀਗਾ ਬੜੇ ਵਧੀਆ। ਹਿੰਦੀ ਵੀ ਮੇਰਾ ਵਧੀਆ ਗਿਆ ਸੀਗਾ।
ਹੁਣ ਤੈਨੂੰ ਘਰੇ ਗਾਲਾਂ ਤਾਂ ਨਹੀਂ ਪੈਣਗੀਆਂ?
ਪਊਗੀ ਇਹ ਚਪੇੜਾ ਪੈਣਗੀਆਂ।
ਚੱਲ ਫਿਰ ਘਰੇ ਚੱਲੀਏ।
ਆਹ ਦੇਖ ਲੈ ਮਨਿੰਦਰ ਤਾਂ ਦੇਖ ਕਿੰਨਿਆਂ ਚ ਫੇਲ ਇਹਦੇ ਫੋਟੋ ਨਹੀਂ ਸਾਫ਼ ਆਈ ਰੀਤ ਆਹ ਦੇਖ ਲੈ ਮਨਿੰਦਰ ਸੀ ਗ੍ਰੇਡ ਡੀ ਗ੍ਰੇਡ ਆ ਦੇਖ ਇੱਧਰ C D C B
ਆ ਨਹੀਂ ਗਿਆ
ਕਿਹਦੇ ਕਿਹਦੇ ਚ ਯਾਰ ਮੇਰਾ ਵੀ ਦਿਖਾ ਦਿਓ।
C B ਕਿਉਂ ਤੇਰੇ ਹੌਲ ਪੈਂਦੇ ਆ?
ਤੁਹਾਡੀ ਫੋਟੋ ਨਹੀਂ ਹਾਂ ਫੋਟੋ ਨਹੀਂ ਖਿੱਚੀ ਸੀ।
ਹੋਰ ਕੀ ਯਾਰ ਇਹ ਗੱਲ ਗਲਤ ਹੈ ਨਾ।
ਫੋਟੋ ਨਹੀਂ ਖਿੱਚੀ ਸਭ ਫੋਟੋ ਖਿੱਚੀ?
ਇਹ ਵੀ ਗਈ ਸੀ
ਹਾਂ ਅਸੀਂ ਫੋਟੋ ਨਹੀਂ ਖਿੱਚੀ।
ਨਹੀਂ ਨਹੀਂ ਉਹ ਰੀਤ ਦਾ ਵਾ। ਆ ਏ ਮਨਿੰਦਰ ਦਾ ਤਾਂ। ਆ ਦੇਖ ਇੱਧਰ। ਆਹ ਦੇ ਤਿੰਨ ਪੇਪਰਾਂ ਚੋਂ ਫੇਲ ਆ ਗਈ।
ਸਿੱਧੇ ਡੀ ਡੀ ਆ ਆਂਟੀ ਜੀ ਉਹ ਪਿਛਲੇ ਸਾਲ ਪੁਰਾਣਾ ਵਾ।
ਆ ਵਾਲਾ ਵਾ ਰੁਕੋ ਆਹੋ ਰੁਕੋ। ਆਹੋ ਆ ਵਾਲਾ ਵਾ
ਇਹ ਗਲਤੀ ਨਾ ਲੱਗ ਗਈ ਹੋਵੇ। ਗਲਤੀ ਤਾਂ ਨਹੀਂ ਲੱਗ ਗਈ ਕਿ ਪਿਛਲੇ ਸਾਲ ਵਾਲਾ ਦੇਖ ਲਿਆ ਕਿਤੇ ਐਤਕੀ ਵਾਲਾ ਦੇ। ਪਿਛਲੀ ਟਰਮ ਵਾਲਾ ਦੇਖ ਲਿਆ ਲੱਗਦਾ।
ਪਾਸ ਆ ਜੀ ਮਾਂ।
ਪਾਸ ਹੈ?
ਹਾਂ ਆ ਪੁਆਇੰਟਾਂ ਤੇ ਪਾਸ ਆ ਬੀ ਪਲੱਸ ਕਿਹਦੇ ਚ ਆਈ ਆ? ਉਹਦੇ ਚ ਆਈ ਆ ਗ੍ਰੇਡ ਵਾਲੇ ਦੇ ਵਿੱਚ ਇਹ ਵੀ ਗ੍ਰੇਡ ਵਾਲੇ ਚ।
ਹਮ।
ਵੈਸੇ ਅਮਰ ਅਮਨਦੀਪ ਸੌਰੀ
ਇਹ ਤਾਂ ਮੇਰੇ ਸਾਈਨ ਹੋਏ ਆ। ਤੇਰੇ ਵਾਲੇ ਚ ਵੀ ਮੈਂ ਹੀ ਸਾਈਨ ਕਰਕੇ ਆਈ ਆ।
ਦਿਖਾ ਮੇਰਾ ਵੀ ਦਿਖਾ ਦੋ ਯਾਰ ਮੈਨੂੰ ਵੀ ਉਹ ਹੋ ਰਿਹਾ ਵਾ।
ਕੀ ਹੋ ਰਿਹਾ?
ਯਾਰ ਫੇਲ ਨਹੀਂ ਯਾਰ।
ਫੇਲ ਆ ਆ ਦੇਖ ਲੈ ਇੱਧਰ।
ਆ ਤੁਹਾਡਾ ਵਾ
ਆ ਦੇਖ ਲੈ।
ਆ ਤਾਂ ਪੁਰਾਣੀ ਆ।
ਫਿਰ ਅਸੀਂ ਪੁਰਾਣਾ ਹੀ ਦੇਖ ਆਹੀ ਦੇਖ ਰਹੇ ਆ। ਨਵਾਂ ਕਿਹੜਾ ਵਾ?
ਆ ਵਾਲਾ।
ਅੱਛਾ ਆਹ ਨਵਾਂ ਹੈ
ਸਾਰਿਆਂ ਚ ਪਾਸ ਆ ਮੈਂ।
ਕਿੰਨੇ ਨਾਲੋਂ ਵੱਧ ਨੰਬਰ।
ਸਾਰੇ ਦੇ ਸਮਝ ਕਿੰਨਾ
ਹੈਲੋ ਫੋਨ ਆ ਗਿਆ। ਯਾਰ ਮੈਂ ਕਿਹਾ ਸੀ ਨਹੀਂ ਆਈ ਮੇਰੀ ਤਾਂ ਕਿਸੇ ਚ।
ਓਏ
ਮੈਸੇਜ
ਸੀ ਵੀ ਆਈ ਕਿਸੇ
ਇੱਧਰ ਹੈਲੋ ਗਾਇਸ ਤਾਂ ਕਰਦੇ ਫਿਰ।
ਚੱਲ ਗਾਇਸ ਹੁਣ ਮੈਨੂੰ ਘਰੋਂ ਇਹਨਾਂ ਨੇ ਕੱਢਿਆ ਨਹੀਂਗਾ ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਡੇਲੀ ਨਹਾ ਕੇ ਮੈਂ ਫੇਰ ਆਉਂਗਾ ਸਾਰਾ ਦਿਨ ਅੱਜ ਇੱਥੇ ਹੀ ਰਹਿਣਾ ਵਾ।
ਮੈਂ ਪਾਸ ਹੋ ਗਿਆ ਹੈਲੋ
ਗਾਇਸ ਅਸੀਂ ਤੁੱਕੇ ਨਾਲ ਮੈਚਿੰਗ ਕਰਨੀ ਅੱਜ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਓਕੇ ਨਹੀਂ ਉਹ ਬਰਾਊਨ ਪਾਣੇ ਆਪਾਂ ਤਾਂ ਸੇਮ
ਅੱਜ ਕਾਲੇ ਕਾਲੇ ਕੱਪੜੇ ਪਾਣੇ ਅੱਜ
ਅਬ ਮੈਂ ਉਹਦੇ ਮੈਂ ਕੱਢ ਦੇ ਕੋਟੀ।
ਠੀਕ ਹੈ ਜੀ
ਮੈਂ ਵੀ ਕੱਢ ਯਾਰ ਤੇਰੇ ਕੱਪੜੇ ਦਿਖਾ ਮੈਨੂੰ ਕਿੱਦਾਂ ਦਾ।
ਲੱਗ
ਲੱਗ ਤੇਰਾ ਲੱਗ
ਤੇਰਾ ਕੱਪੜਾ ਹੋਰ ਆ ਮੇਰਾ ਕੱਪੜਾ ਦੇਖੀ ਪੂਰਾ ਸਮੂਥ ਆ।
ਤੇਰੀ ਫਿਰ ਸ਼ਰਟ ਸ਼ਰਟ ਭਰਾਵਾ ਇਹ ਕੋਟੀ ਆ।
ਏਦਾਂ ਹੀ ਆ ਉਹ ਵੀ।
ਉਹ ਖਾਣ ਇਹ ਫਿਰ ਕਸ਼ਮੀਰੀ ਕੱਪੜੇ ਆ।
ਤੂੰ ਉਹ ਚੈੱਕ ਕਰੀ।
ਚੱਲ ਚੱਲੀਏ।
ਅਸਟਾਮ ਲੱਗੇ ਆਏ ਹੋਏ ਆ ਕਿ ਨਹੀਂ
ਉਹਨੇ ਰੁਕਿਆ ਮੈਂ ਨਹਾ ਕੇ ਪਾ ਕੇ ਆਨਾ।
ਮੈਂ ਵੀ ਚੱਲਦਾ ਮੈਂ ਵੀ ਨਾਲ ਲੂੰਗਾ ਤੇਰੇ ਘਰੇ।
ਨਹਾ ਲਈ।
ਅਸਟਾਮ ਕਢਾਉਣ ਵਾਲੇ ਆ ਨਾ
ਮੈਂ ਵਿਹਲਾ ਫਿਰ ਮੈਂ ਇੱਥੋਂ ਕਰਨਾ। ਉਹ ਵਲੋਗ ਐਡ ਕਰਨ ਲੱਗ ਜਾਣਾ।
ਤਾਂ ਗਾਇਸ
ਕੰਮੋ ਪ੍ਰੈਂਕ
ਰੈਂਕ ਮੰਮੀ ਇੱਧਰ ਦੇਖੋ ਹੁਣ ਇੱਧਰ ਬੋਲੋ।
ਪ੍ਰੈਂਕ ਹੋ ਗਿਆ ਗਾਇਸ ਵਿੱਚ ਮੈਨੂੰ ਕਾਲ ਆ ਗਈ ਸੀ ਸੌਰੀ
ਯਾਰ ਫਿਰ ਵੀ ਯਾਰ ਸਕੂਲ ਵਾਲਿਆਂ ਦੀ ਗਲਤੀ ਆ ਯਾਰ। ਦੇਖੋ ਮੈਂ ਸਾਰਿਆਂ ਚ B B B B ਆਈ ਆ। ਤੇ ਇਹਨਾਂ ਨੇ ਮੈਨੂੰ ਬ- ਉਹ 55% ਕਿੱਦਾਂ ਦੇਤੇ?
ਹੋ ਚੱਲ ਬੱਸ ਪਾਸ ਹੋ ਗਿਆ।
80 ਸੀਗੇ ਨਾ। 30 ਨੰਬਰ ਘੱਟ ਆ ਗਏ। ਅੱਸੀ। ਇਹਨਾਂ ਨੇ ਉਹ ਨਹੀਂ ਲਾਈ ਮੇਰੀ ਅਸੈਸਮੈਂਟ ਤਾਂ ਮੈਨੂੰ ਪਤਾ ਸੀ ਇਹਨਾਂ ਨੇ ਲਾਣੀ ਨਹੀਂ ਮੇਰੀ। ਸਾਇੰਸ ਵਾਲੇ ਸਰ ਨੇ ਲਾਈ ਹੋਣੀ 18 ਦੇ ਦੇ
ਤਾਂ ਗਾਇਸ ਪ੍ਰੈਂਕ ਆਪਣਾ ਡਨ ਹੋ ਗਿਆ ਏ। ਤੇ ਇਹ ਵਲੌਗ ਸ਼ਾਮ ਨੂੰ 5 ਵਜੇ ਪਾ ਦਾਂਗੇ ਨਾ। ਇਹ ਕੱਲਾ ਰਿਜ਼ਲਟ ਪ੍ਰੈਂਕ ਸੀਗਾ। ਘਰੇ ਆਉਣਾ ਕਿ ਨਹੀਂ ਆਉਣਾ?
ਹਾਂ ਨਾ ਮੈਂ ਤਾਂ ਮੈਂ ਕਿਉਂ ਤਾਂ
ਬਸ ਜੇ ਘਰੇ ਆਉਂਦਾ ਰਹਿਣਾ ਨਾ ਤੇ ਪੜਨਾ ਅੱਗੇ ਤੋਂ ਵੀ ਤੂੰ ਵੀ ਨਾਲ।
ਮੈਂ ਤਾਂ ਇਹਨੂੰ ਕੋਈ ਤਾਂ ਸੀਕ੍ਰੇਟ ਲੈ ਕੇ ਆਇਆ
ਤੈਨੂੰ ਵੀ ਕਹਿ ਰਹੀ ਆ।
ਮੈਂ ਤਾਂ
ਠੀਕ
ਆ ਮੈਂ ਪਾਸ ਹੋ ਗਿਆ।
ਪਾਸ ਛੱਡ ਮੈਂ ਨੰਬਰ ਵੱਧ ਲਿੱਤੇ ਆ।
ਤੁਹਾਨੂੰ ਪਤਾ ਹੈਲੋ ਤੁਹਾਡੇ ਸਾਰਿਆਂ ਤੋਂ ਵੱਧ ਨੰਬਰ ਇਹਦੇ ਆ।
ਇੱਕ ਮਿੰਟ।
ਤੇ ਜਵਾਕ ਆ ਉਹ ਜਵਾਕ A B
ਨੂਰ ਦੇ।
ਇਹਦੇ ਨੂਰ ਦੇ
C D ਵਾਲੇ ਬੱਚਿਆਂ ਨੇ A B C D ਲਿਖਣਾ। ਦਿਮਾਗ ਚੁੱਪ ਦਿਮਾਗ ਇਹਦਾ ਕਿਸੇ ਦਾ ਐਡਾ ਵੱਡਾ ਵਾ ਸਾ- ਸਾਰੇ ਗੱਲਾਂ ਇਹਨੂੰ ਪਤਾ ਹੁੰਦੀਆਂ ਨੇ A B C D ਨਹੀਂ ਲਿਖ ਸਕਦੀ ਇਹ
ਏ ਬੀ ਸੀ ਡੀ ਨਹੀਂ ਆਉਂਦਾ ਸੀ ਡੀ ਨਹੀਂ
ਸਾਰੀ ਗਲੀ ਦੇ ਮਹੱਲੇ ਦੀਆਂ ਖਬਰਾਂ ਚੱਲਦੀਆਂ
ਆ ਸਾਰੀ ਗਈ ਮੱਲੇ
ਨਹੀਂ ਆਉਂਦੀ
A B C D ਨਹੀਂ
ਚੁਗਲ ਚੁਗਲ।
ਪਹਿਲਾਂ ਐਡ ਸਬਟ੍ਰੈਕਟ ਉਹੀ ਹੁੰਦਾ ਵਾ।
ਆਉਂਦੀ
2 1 ਦਾ 2 2 4
ਹੋਰ
ਆ ਤੋਰੇ ਆਉਂਦਾ ਵਾ।
ਚੱਲ ਚੰਗਾ ਸੋਹਣਾ ਕੀਤਾ ਸੋਹਣਾ ਕੀਤਾ
ਕਿੰਨੇ?
ਅੱਜ ਅੱਜ ਤਾਂ ਤੁਹਾਡੇ ਨਾਲੋਂ ਵੱਧ ਆ ਨਾ ਉਹਨਾਂ ਨਾਲੋਂ 73% ਯਾਰ ਕੋਟੀ ਲੈ ਕੇ ਆਈ ਸੀਗੀ ਮੈਂ ਉਹ ਬਾਬੇ ਮੇਰੀ ਨਾ ਮੇਰੀ ਸਕੂਲ
ਵੈਰੀ ਗੁੱਡ ਆ ਜਾ ਆ ਜਾ ਆ ਜਾ ਵੈਰੀ ਗੁੱਡ ਇੱਧਰ ਆ ਜਾ ਇੱਧਰ ਇੱਧਰ। ਹੈਲੋ ਆ ਜਾ ਵੈਰੀ ਗੁੱਡ ਦੀ ਹਾਂ। ਵੈਰੀ ਗੁੱਡ ਆਇਆ ਤੈਨੂੰ ਵੀ ਗੁੱਡ ਦਈਏ ਵੀਰੇ ਆ ਜਾ ਆ
ਆ ਮੈਂ ਵੀ ਗੁੱਡ ਲੈਣੀ ਆ ਫੜ
ਤੋਂ
ਵੈਰੀ ਗੁੱਡ
ਤੂੰ ਨਹੀਂ ਗੁੱਡ ਲੈਣੀ।
ਮੇਰੀ ਮੈਂ ਵੀ ਆ ਮੈਂ ਵੀ ਆ
ਆ ਲੈ ਆ ਲੈ
ਫੜ ਤੂੰ
ਤੇਰੇ ਕਿੰਨੇ ਆ ਤੂੰ ਦੱਸ
ਮੇਰੇ ਤਾਂ ਹਲੇ ਪੇਪਰ ਚੱਲ ਰਿਹਾ
very good
ਹੈਂ?
ਤੇਤੀ
very good very good ਦੇਖੋ ਗਾ- ਮੇਰੀ ਮੇਰੀ
ਤੇਰੇ
43
ਗੱਲ ਸੁਣੋ ਗਾਇਸ ਦੇਖੋ ਜ਼ਰੂਰੀ ਨਹੀਂ ਹੈਗਾ ਪੜ੍ਹਾਈ ਦਾ ਮਤਲਬ 80% 90% ਇਦਾਂ ਨੰਬਰ ਆਉਣਾ।
ਹਾਂ।
ਪੜ੍ਹਾਈ ਦਾ ਮਤਲਬ ਹੈ ਕਿ ਪਾਸ ਜ਼ਰੂਰੀ ਹੋਣਾ ਠੀਕ ਹੈ?
ਪਾਪਾ ਦਾ ਫੋਨ ਆ
ਪਾਸ ਹੋਣਾ ਬਹੁਤ ਜ਼ਰੂਰੀ ਹੈ। ਪੜ੍ਹਾਈ ਨਾਲੋਂ ਕੰਮ ਵੱਧ ਜ਼ਰੂਰੀ ਹੈ। ਪੜ੍ਹਨਾ ਵੀ ਜ਼ਰੂਰੀ ਹੈ ਇਹ ਨਹੀਂ ਅਸੀਂ ਕਹਿੰਦੇ ਪੜ੍ਹਨਾ ਨਹੀਂ ਚਾਹੀਦਾ ਪਰ ਪੜ੍ਹਨਾ ਲਿਮਟ 'ਚ ਹੀ ਚਾਹੀਦਾ ਨਹੀਂ ਤਾਂ ਜ਼ਿਆਦਾ ਪੜ੍ਹ ਕੇ ਦਿਮਾਗ ਖਰਾਬ ਹੋ ਜਾਂਦੇ ਜਵਾਕਾਂ ਦੇ।
ਤੇ ਗਾਇਸ ਤੁਸੀਂ ਮੇਰੇ ਬਾਰੇ ਵੀ ਦੇਖੋ ਜ਼ਿਆਦਾ ਪੜ੍ਹਨ ਨਾਲ ਕੀ ਹੁੰਦਾ ਕਈ ਵਾਰ ਬੰਦਾ ਪੜ੍ਹ ਕੇ ਬਾਅਦ ਚ ਆਪਣੀ ਫਾਈਲਾਂ ਲੈ ਕੇ ਇੱਧਰ ਆਫਿਸ ਇੱਧਰ ਆਫਿਸ ਘੁੰਮਦਾ ਰਹਿੰਦਾ ਹੈ। ਅੱਧਾ ਅਗਰ ਬੰਦੇ ਨੂੰ ਕੁਝ ਹੋਰ ਚੀਜ਼ ਆਉਂਦੀ ਹੁੰਦੀ ਤਾਂ ਬੰਦਾ ਪੜ੍ਹਾਈ ਤੋਂ ਇਲਾਵਾ ਕੁਝ ਹੋਰ ਕੰਮ ਵੀ ਕਰ ਸਕਦਾ ਹੈ, ਜਿਸ ਨਾਲ ਉਹ ਅੱਗੇ ਵਧੇ।
ਯਾ ਯਾ ਯੈਸ
ਕਿਉਂਕਿ ਤੁਸੀਂ ਦੇਖਿਆ ਹੋਣਾ ਕਈ ਲੋਕ ਐਥਲੀਟਸ ਤੇ ਅੱਗੇ ਨਿਕਲੇ ਉਹ ਬਿਲਕੁਲ ਨਹੀਂ ਪੜ੍ਹੇ ਹੋਏ।
ਹਾਂ ਸਹੀ ਗੱਲ ਹੈ।
ਹਾਂ
ਚੀਮਾ ਸਾਹਿਬ ਟੋਪੀ ਪਾਉਂਦਾ ਪਿਆ ਵਾ।
ਕਈ ਅਨਪੜ੍ਹ ਲੋਕ ਕਈ ਅਨਪੜ੍ਹ ਲੋਕ ਵੀ ਕਾਮਯਾਬ ਨੇ ਤੇ ਕਈ ਪੜ੍ਹ ਲਿਖ ਕੇ ਵੀ ਵਿਚਾਰੇ ਇਦਾਂ ਹੀ ਫਿਰਦੇ ਆ
ਸਭ ਤੋਂ ਸਭ ਤੋਂ ਵਧੀਆ ਵਾ ਇੱਕ ਚੰਗਾ ਇਨਸਾਨ ਬਣਨਾ ਜ਼ਰੂਰੀ ਆ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਅੱਜ ਦੇ ਨੇਤਾ ਉਹ ਪੜ੍ਹੇ ਲਿਖੇ ਨਹੀਂ ਹੁੰਦੇ।
ਸਹੀ ਗੱਲ ਹੈ।
ਉਹਨਾਂ ਨੂੰ ਕੁਝ ਆਂਦਾ ਹੁੰਦਾ ਉਹ ਤਾਂ ਨੇਤਾ ਬਣ ਗਏ ਨੇ।
ਸਭ ਤੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਚੰਗੇ ਇਨਸਾਨ ਹੋਣਾ ਠੀਕ ਹੈ ਚੰਗੇ ਇਨਸਾਨ ਬਣੋ ਤੇ ਬਾਕੀ ਸਾਰੀ ਨੌਲੇਜ ਤਾਂ ਆਪਣੇ ਆਪ ਇਕੱਠੀ ਹੋ ਜਾਂਦੀ ਹੈ ਠੀਕ ਹੈ ਗਾਇਸ ਤੇ ਅੱਜ ਲਈ ਇੰਨਾ ਹੀ ਗਿਆਨ ਬਹੁਤ ਆ ਅਸੀਂ ਵਿੱਚ ਵਿੱਚ ਗਿਆਨ ਦੀਆਂ ਗੱਲਾਂ ਦੇਣ ਲੱਗ ਜਾਂਦੇ ਸਿਆਣੇ ਤਾਂ ਅਸੀਂ ਬਹੁਤ ਆ ਕਮਲੇ ਰੋਜ਼ ਹੁੰਦੇ ਸਿਆਣੇ ਕਦੇ ਕਦੇ ਹੁੰਦੇ ਆ। ਚਲੋ ਠੀਕ ਹੈ guys okay bye see you tata ਮਿਲਦੇ ਹਾਂ।
ਬੰਦ ਕਰੋ।